ਆ ਗਈ ਮੈਡਮ,
ਅਸੀਂ ਫਸਟ ਆਏ।
ਜਿੱਤ ਗਿਆ। ਚੱਲ ਵਧਾਈਆਂ ਤੈਨੂੰ, ਕੰਗ੍ਰੈਚੁਲੇਸ਼ਨ। ਮੇਰਾ ਮੁੰਡਾ ਆ ਗਿਆ ਜੀ ਜਿੱਤ ਕੇ। ਵਾਹਵਾ ਦਿਨਾਂ ਤੋਂ ਮੇਰਾ ਮੁੰਡਾ ਕਰ ਰਿਹਾ ਸੀ ਕਬੱਡੀ ਦੀ ਮਿਹਨਤ, ਪ੍ਰੈਕਟਿਸ, ਤੇ ਅੱਜ ਜਿੱਤ ਗਿਆ।
ਪ੍ਰੈਕਟਿਸ
ਕਿਹੜੀ ਜਗ੍ਹਾ ਗਏ ਸੀ?
ਸਮਾਣੇ ਟੈਂਪੂ ਚ ਆਂਦੇ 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 ਦੋ ਦੋ ਕੇਲੇ ਮਿਲੇ, ਪਿੱਛੇ ਵਾਲਿਆਂ ਨੂੰ ਇੱਕ ਇੱਕ ਮਿਲੇ, ਕਿਉਂਕਿ ਅਸੀਂ ਅੱਗੇ ਬੈਠੇ ਸੀ ਅੰਕਲ ਕੋਲੇ ਤੇ ਸਾਨੂੰ ਦੋ ਦੋ ਕੇਲੇ ਦਿੱਤੇ ਅੰਕਲ ਨੇ।
ਸਮਾਣੇ। ਤੇ ਇੱਥੇ ਕੀ ਹੈ, ਤੋੜ ਲੱਗ ਗਈ, ਸਿਰ 'ਚ ਮਿੱਟੀ ਵੀ ਪਾਈ ਆ। ਚਲ ਕੋਈ ਨਾ, ਲਿਬੜਦੇ ਤਾਂ ਹੁੰਦੇ ਹੀ ਆ। ਚੱਲ ਕੱਪੜੇ ਬਦਲ ਲਾ। ਆ ਮੈਡਲ ਮਿਲਿਆ ਸਹਿਜੂ ਨੂੰ, ਮੈਡਲ ਮਿਲਿਆ। ਉਹ ਤੇਰੀ ਜੇ ਕਿਤੇ ਸੋਨੇ ਦਾ ਹੋਵੇ ਤੇ ਕਿੰਨੀ ਵਧੀਆ।
ਆਏ ਹੋਏ,
ਇਹ ਦਿੱਤਾ ਤਾਂ ਤੁਹਾਨੂੰ ਦੌੜ ਵਾਲਾ ਤੇ ਖੇਡਣ ਗਏ ਤੁਸੀਂ ਕਬੱਡੀ।
ਦੌੜਾ ਲੈ ਲਏ ਹੋਏ ਸੀ ਉੱਥੇ।
ਪਹਿਲਾਂ ਗੋਲਡ ਮਿਲਿਆ ਸੀ ਹਨਾ, ਗੋਲਡ ਮੈਡਲ ਜਿਹਾ ਸੀਗਾ, ਗੋਲਡ ਕਲਰ ਦਾ ਸੀ।
ਹੂੰ
ਪਹਿਲੇ 'ਚ ਵੀ ਗੋਲਡ ਮਿਲਿਆ ਸੀ ਇਹਦੇ 'ਚ। ਦੋ ਮੈਡਲ ਹੋ ਗਏ।
ਆ ਸਾਨੂੰ ਗੋਲਡ ਮੈਡਲ ਤਾਂ ਪਟਿਆਲੇ ਮਿਲੂਗਾ, ਪਟਿਆਲੇ।
ਨਹੀਂ, ਉੱਦਾਂ ਜਿਹੜਾ ਮਿਲਿਆ ਸੀ ਉੱਤੇ ਗੋਲਡ ਜਿਹਾ ਸੀ ਹਨਾ।
ਹਾਂ, ਫਿਰ ਉਹਨਾਂ ਨੇ ਤਾਂ ਇਹੋ ਜਿਹੇ ਲਿਆ ਰੱਖੇ ਸੀ।
ਚੱਲ ਉੱਠ, ਤੇਰੇ ਵਾਸਤੇ ਯਮੀ ਯਮੀ ਸੇਵੀਆਂ ਬਣਾ ਕੇ ਰੱਖੀ। ਹੂੰ ਦੁਪਹਿਰੇ ਬਣਾਈਆਂ, ਮੈਂ ਖਾਊਗੀ ਦੋ ਵਜੇ।
ਮੈਂ ਵੀ ਬਣ
ਮੇਰੇ ਚੇਤੇ ਹੀ ਭੁੱਲ ਗਿਆ ਤੂੰ ਕਬੱਡੀ ਖੇਡਣ ਜਾ ਰਿਹਾ, ਮੈਚ ਖੇਡਣ ਜਾ ਰਹੇ ਆ ਬਾਹਰ।
ਹਾਂ,
ਮੈਂ ਸਕੂਲ ਦਾ ਟਾਈਮ ਹੋ ਗਿਆ, ਮੈਨੂੰ ਟੈਨਸ਼ਨ ਹੋ ਗਈ। ਮੈਂ ਮਾਸਟਰਾਂ ਨੂੰ ਫੋਨ ਲਾਇਆ, ਮਾਸਟਰ ਕਹਿੰਦੇ ਜੀ ਮੈਚ ਖੇਡਣ, ਲਾਸਟ ਫਾਈਨਲ ਮੈਚ ਰਹਿ ਗਿਆ, ਆਂਦੇ ਸਹਿਜਦੀਪ ਉਹਨਾਂ ਦਾ।
ਕਿਹੜੇ ਕੰਮ ਕਿਹੜੇ? ਸੱਚੀ
ਹੂੰ ਕੱਪ ਲਾਉਣ ਲਾਇਆ ਸੀ। ਕੀ ਕੀ ਸੱਚੀ?
ਸੱਚੀ ਬੋਲਿਆ ਸੀ, ਸੱਚੀ ਦੱਸ,
ਹੋਰ ਤੇ ਹੋਰ ਕਪਲ ਨੂੰ ਫੋਨ ਲਾਇਆ ਸੀ ਤੇ ਨੰਬਰ ਵੀ ਦਿਖਾ ਦੂੰਗੀ।
ਦਿਖਾਈ।
ਤਿੰਨ ਵਜੇ ਤੋਂ ਜੋ ਤੁਸੀਂ ਮੈਂ ਡੀਕ ਡੀਕ ਕੇ ਤੂੰ ਆਈ ਨਹੀਂ, ਮੈਨੂੰ ਟੈਨਸ਼ਨ, ਮੈਂ ਸਕੂਲੋਂ ਕਿਉਂ ਨਹੀਂ ਆਈ ਹਲੇ ਤੱਕ।
ਤੈਨੂੰ ਯਾਦ ਨਹੀਂ ਕਰ। ਕਪਿਲ ਸਰ ਤਾਂ ਸਾਨੂੰ ਪਹਿਲਾਂ ਹੀ ਮਿਲ ਗਏ ਸੀ ਉੱਥੇ। ਮੈਂ ਆਊਗੇ ਆਊਗੇ ਆਊਗੇ, ਕਪਿਲ ਸਰ ਦੀ ਗੱਡੀ 'ਚ ਜਾਵਾਂਗੇ ਕਹਿੰਦੇ, ਮੇਰੇ ਗੱਡੀ 'ਚ ਚੱਲੇ ਮੁੰਡਿਆਂ ਕੁੜੀਆਂ ਨੂੰ ਕਹਿੰਦੇ।
ਹੂੰ ਕਿਹੜੀ ਜਗ੍ਹਾ ਸਮਾਣੇ ਸੀਗੇ?
ਫਿਰ ਹਾਰ ਕੇ ਆਏ ਮੰਮੀ ਸਰ ਤੋਂ
ਹਾਂਜੀ, ਅਸੀਂ ਬਣਾਇਆ ਛੋਟਾ ਜਿਹਾ ਮਿੰਨੀ ਬਲੌਕ ਤੇ ਹੁਣ ਸਹਿਜਦੀਪ
ਮਸ਼ੀਨ ਭਰਤੀ ਤੂੰ ਪਾਣੀ ਵੀ ਨਹੀਂ ਦੇਖਿਆ।
ਬਸ ਕਰ, ਬਸ ਕੱਢ ਦੇ, ਕੱਢ ਦੇ, ਬੱਠਲ ਚਲਾ ਦੇ।
ਆਉਂਦੇ ਸਾਥ ਕੰਮ ਦੱਸ ਦੋ।
ਟੂਟੀ ਵੀ ਆਈ ਪਈ ਆ ਸਾਡੇ, ਟੂਟੀ ਆਈ ਪਈ ਆ, ਹੁਣ ਪਾਣੀ ਭਰੀਏ ਨੇ, ਕੱਪੜੇ ਧੋਣੇ ਆ। ਤੇ ਇਹ ਸਾਡਾ ਛੋਟਾ ਜਿਹਾ ਘਰ ਆ ਜੀ। ਸਾਰਾ ਨਹੀਂ ਇਹ ਘਰ ਮੇਰਾ, ਮੇਰਾ ਤਾਂ ਸਿਰਫ ਉਹ ਕਮਰਾ ਏ ਸਾਹਮਣੇ ਵਾਲਾ, ਥੋੜੀ ਜਿਹੀ ਉਹੀ ਜਗ੍ਹਾ ਏ। ਉਹ ਮੇਰੀ ਰਿਕਸ਼ਾ ਖੜੀ ਆ, ਉਹ ਵੀ ਮੇਰੀ ਨੀ ਗੀ। ਤੇ ਆ ਮੋਟਰਸਾਈਕਲ ਵੀ ਕਿਸੇ ਦਾ ਖੜਾ ਏ। ਖਾ ਲਾ ਸੱਜੂ, ਸੇਵੀਆਂ ਖਾ ਲਾ, ਫਿਰ ਕੰਮ ਜਾ ਕੇ ਆਈ ਬੇਟੇ ਇੱਕ। ਹਾਂਜੀ, ਸਾਡੀ ਵੀਡੀਓ ਨੂੰ ਸਪੋਰਟ ਕਰਦਿਆ ਕਰੋ। ਛੋਟਾ ਜਿਹਾ ਮਿੰਨੀ ਬਲੌਗ ਸੀਗਾ, YouTube channel ਤੇ ਮੇਰੀ ਸਪੋਰਟ ਕਰਿਆ ਕਰੋ ਪਲੀਜ਼। ਹਾਂਜੀ ਹਾਂਜੀ, ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਤੇ ਪਲੀਜ਼ ਮੇਰੀ ਫੇਸਬੁੱਕ ਤੇ ਵੀ ਸਪੋਰਟ ਕਰ ਦਿਆ ਕਰੋ ਜੀ।
ਕੱਲ ਮੈਗੀ ਬਣਾ ਦੇ ਦੇ ਕਿ ਸਾਰੇ ਲੈ ਕੇ ਜਾਂਦੇ ਆ।
ਬਣਾ ਦੂੰਗੀ ਕੱਲ ਨੂੰ, ਫੇਰ ਮੈਚ ਲੈ ਕੇ ਜਾਣਾ।
ਹੋਰ
ਹੂੰ
ਕੱਲ ਨੂੰ ਤਾਂ ਕੀ ਪਤਾ ਦੋ ਵਜੇ ਆ ਜਾਏ ਆਲੂ। ਅੱਜ ਅਸੀਂ ਲੇਟ ਵੀ ਗਏ ਸੀ।
ਸੇਮੀਆਂ ਬਹਿ ਕੇ ਫਿਰ ਬੈਠ ਕੇ ਕਿੰਨੀ ਥੱਲੇ ਉਤਰ, ਸੇਮੀ ਖਾ ਕੇ ਦੱਸ।
ਅੱਜ ਅਸੀਂ ਦਸ ਵਜੇ ਪਹੁੰਚੇ, ਦਸ ਵਜੇ ਗਏ ਸੀ ਉੱਥੇ।
ਆ ਬਣਾਈ ਸੀ ਸਹਿਜੂ ਵਾਸਤੇ ਮੈਂ ਸੇਮੀ, ਜੰਮ ਗਈ ਫਿਰ, ਅਜੇ ਠੰਡੀ ਹੋ ਗਈ ਨਾ, ਜ਼ਿਆਦਾ ਤਾਂ ਨਹੀਂ ਹੋ ਗਈ?
ਆਈ
ਕਿਵੇਂ ਬਣੀ ਆ? ਖਾ ਕੇ ਦੱਸ।
ਟੇਸਟੀ।
ਟੇਸਟੀ ਹੈ ਨਾ?
ਨਹੀਂ।
ਕਿਉਂ?
ਟੇਸਟੀ ਆ।
ਦੇਖ, ਟੇਸਟੀ ਨਹੀਂ, ਜਮਾ ਟੇਸਟੀ ਆ।
ਹੂੰ। ਗਾਇਸ ਗਾਇਸ ਖਾ ਲਓ ਮੇਰੀਆਂ ਝੂਠੀਆਂ।
ਪਹਿਲਾਂ ਵਾਲੇ ਨਾਲ ਟੇਸਟੀ ਨਾ। ਹੂੰ ਹੂੰ ਰੋਟੀਆਂ ਭੁੱਖੜ ਭੁੱਖ ਨਾਲ ਵੜ ਗਿਆ ਖੁੱਡਾ।
ਆਉ।
ਹਾਂਜੀ, ਸਾਡਾ ਬਲੌਗ ਕਿਵੇਂ ਲੱਗ
ਮੈਂ ਦਸ ਰੁਪਏ ਦਾ ਲੈ ਗਿਆ ਸੀ, ਦਸ ਰੁਪਏ ਨਾਲ ਕੀ ਬਣਦਾ? ਦਸ ਦੀ ਬੈਂਡਡ ਲੈ ਗਿਆ। ਐਡਮਿਟ ਲੱਗੀ ਸੀ, ਉੱਥੇ ਲਾ ਲਿੱਤੀ।
ਹੂੰ।
ਹੈਂ।
ਕਿੱਥੇ ਲੱਗੀ?
ਆਹਾਂ।
ਫਿਰ ਤੁਹਾਡੇ ਮਾਸਟਰ ਤਾਂ ਕਹਿੰਦੇ ਹੁੰਦੇ ਆ ਨਹੀਂ ਪੈਸੇ ਦੇਣੇ ਹੁੰਦੇ ਗੇ, ਤੇ ਫਿਰ ਮੇਰੇ ਕੋਲ ਇੰਨੇ ਕੁ ਜਿੰਨੇ ਕੁ ਸੀਗੇ ਤੈਨੂੰ ਉਨੇ ਕੁ ਦੇਣੇ।
ਹਮ। ਠੀਕ ਆ।
ਹੂੰ।
ਕੱਲ ਨੂੰ ਮੈਗੀ ਬਣਾ ਦੀ ਤੇ ਦਸ ਰੁਪਏ ਦਸ ਪੈਸੇ ਰਹਿਣ ਦੀ, ਮੈਗੀ ਮੈਗੀ ਬਾਦੀ, ਠੀਕ ਆ।
ਕੱਲ੍ਹ ਨੂੰ ਵੀ ਜਾਣਾ ਖੇਡਣ?
ਕੱਲ ਨੂੰ ਕੀ ਪਤਾ ਦੋ ਵਜੇ ਆ ਜੀ, ਕੱਲ ਨੂੰ ਤਾਂ ਕਹਿੰਦੇ ਸੀ ਅੱਠ ਕੁ ਵਜੇ ਚਲੇ ਜਾਵਾਂਗੇ।
ਬਣਾ ਲੂੰਗਾ। ਹਾਂਜੀ, ਸਾਡਾ ਛੋਟਾ ਜਿਹਾ ਸੀਗਾ ਮਿੰਨੀ ਬਲੌਗ ਤੇ ਸਾਡੇ ਮਿੰਨੀ ਬਲੌਗ ਨੂੰ ਸਪੋਰਟ ਕਰ ਦਿਓ ਜੇ। ਤੇ ਮੇਰੀ ਗੁੜੀਆ ਖੇਡ ਕੇ ਆਉਂਦੀ ਆ, ਪਲੀਜ਼ ਸਪੋਰਟ ਕਰਿਆ ਕਰੋ ਸਾਨੂੰ। ਇਹਨਾਂ ਦੇ ਮੈਚ ਚੱਲੀ ਜਾਂਦੇ ਸਕੂਲ 'ਚ, ਪੜ੍ਹਾਈ ਦਾ ਵੀ ਪ੍ਰੈਸ਼ਰ ਆ ਤੇ ਫਿਰ ਇਹਨਾਂ ਦੀਆਂ ਹੁਣ ਗੇਮਾਂ ਦੇ ਦਿਨ ਵੀ ਸੀ, ਗੇਮਾਂ ਵੀ ਖੇਡੀ ਜਾਂਦੀ। ਪਹਿਲੀ ਵਾਰੀ ਸਹਿਜ ਨੇ ਭਾਗ ਲਿਆ ਏ ਤੇ ਸਕੂਲ 'ਚੋਂ ਵੀ ਜਿੱਤੀ ਸੀ ਤੇ ਇੱਥੋਂ ਵੀ
ਹੁਣ ਬੈਗ ਤੇ ਲਿਖਵਾਤਾ।
ਖੇਡ ਕੇ ਆਇਆ, ਹੁਣ ਜਿੱਤ ਕੇ ਆਇਆ। ਤੇ ਸਾਰੇ ਜਿਹੜੇ ਸਪੋਰਟ ਕਰਦਿਆ ਕਰੋ ਪਲੀਜ਼ ਭੈਣ ਭਰਾਵੋ।
ਮੰਮਾ।
Thank you ਜਿਨ੍ਹਾਂ ਜਿਨ੍ਹਾਂ ਨੇ ਸਪੋਰਟ ਕੀਤੀ ਹੈ।
ਮੰਮਾ, ਮੈਂ ਨਾ ਰੱਬ ਅੱਗੇ, ਬਾਬੇ ਅੱਗੇ ਸਕੂਲ 'ਚ ਬੈਠ ਕੇ ਬੇਨਤੀ ਕੀਤੀ, ਮਾਂ ਰੱਬਾ, ਮੈਂ ਤੇਰੇ ਦਰ ਦਰਬਾਰ ਅੱਗੇ ਇੱਕ ਰਸਗੁੱਲਿਆਂ ਦਾ ਡੱਬਾ ਚੜਾਉਂਗੀ, ਫਸਟ ਲਿਆ ਦੇ।
ਹੂੰ। ਚੜਾ ਦਾਂਗੇ ਪੁੱਤ। ਹੂੰ, ਚਲੋ ਠੀਕ ਆ ਜੀ, thank you.
ਬਾਬੇ ਨੇ ਮੇਰੀ ਮਿੰਨਤ ਸੁਣ ਲਈ।
ਸਹੀ ਹੋ ਕੇ।